ਅੱਜ ਆਜ਼ਾਦੀ ਦਿਹਾੜਾ ਜਿੱਥੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਕੀ ਮਜਬੂਰੀ ਬਣ ਗਈ, ਕੀ ਲੋੜ ਪਈ?
ਜਿੱਥੇ ਉਹ ਲੋਕ ਮਨਾਉਂਦੇ ਆ, ਉੱਥੇ ਅਸੀਂ ਇਹਨੂੰ ਵੱਡਾ ਟੁੱਕੀ ਵਾਲਾ ਦਿਨ ਵੀ ਗਿਣਦੇ ਆ, ਇਹਨੂੰ ਹੱਲੇ ਗੁੱਲੇ ਵਾਲਾ ਦਿਨ ਵੀ ਗਿਣਦੇ ਆ। ਉਸ ਦਿਨ ਸਾਡਾ Punjab ਆ ਜਿਹੜਾ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ, 36 ਜ਼ਿਲ੍ਹੇ ਸਾਡੇ ਇੱਕ ਪਾਸੇ ਰਹਿ ਗਏ, 20 ਲੱਖ ਪੰਜਾਬੀ ਲੋਕਾਂ ਦਾ ਜਿਹੜਾ ਕਤਲ ਵਾ ਉਸ ਦਿਨ ਹੋਇਆ, ਉਸ ਦਿਨ ਧੀਆਂ ਭੈਣਾਂ ਦੀ ਬੇਇੱਜ਼ਤੀ ਹੋਈ। ਉਹ ਸਾਰੀ ਗੱਲ ਨੂੰ ਅਸੀਂ ਸਮਝ ਕੇ ਇਹ ਗੱਲ ਮੰਨਦੇ ਆ ਵੀ ਇਹ ਜਿਹੜੀ ਆਜ਼ਾਦੀ ਆ, ਇਹ ਨਕਲੀ ਆਜ਼ਾਦੀ ਆ। ਜਿਹੜੀ ਸਰਦਾਰ ਭਗਤ ਸਿੰਘ ਹੁਣਾਂ ਨੇ ਜਿਹੜੀ ਆ ਉਹ ਚਿਤਵੀ, ਉਹ ਆਜ਼ਾਦੀ ਚਾਹੀਦੀ ਸੀ। ਜਿਹੜੀ ਆਜ਼ਾਦੀ ਬਾਬੇ ਸੋਹਣ ਸਿੰਘ ਭਗੜੇ ਦੇ ਮਨ ਦੇ ਵਿੱਚ ਉਹ ਆਜ਼ਾਦੀ ਚਾਹੀਦੀ ਕਿ ਜਿੱਥੇ ਸਾਰਿਆਂ ਨੂੰ ਬਰਾਬਰ ਨਿਆਂ ਮਿਲੇ, ਸਾਰਿਆਂ ਨੂੰ ਬਰਾਬਰ ਦਾ ਰੁਜ਼ਗਾਰ ਮਿਲੇ, ਸਾਰੇ ਜਿਹੜੇ ਆ ਇੱਕ ਬਰਾਬਰ ਚੱਲਣ, ਇਹ ਆਜ਼ਾਦੀ ਵਾਸਤੇ ਅਸੀਂ ਲੜੇ ਹਾਂ। ਜਿਹੜੀ ਆਜ਼ਾਦੀ ਵਾਸਤੇ ਲੜੇ ਆ, ਉਹੀ ਆਜ਼ਾਦੀ ਅੱਜ ਸਾਨੂੰ ਬੀਜੇਪੀ ਜਿਹੜੀ ਆ ਉਹ ਸਾਨੂੰ ਫੇਰ ਗੁਲਾਮ ਕਰ ਰਹੀ ਆ। ਜਿਹੜੀ ਆਈਪੀਸੀ ਦੀ ਧਾਰਾ ਵਾ, ਉਹਨਾਂ ਨੂੰ ਇਹਨਾਂ ਨੇ ਸਾਰਿਆਂ ਬਦਲ ਕੇ ਤੇ ਹਿੰਦੀ ਦੇ ਵਿੱਚ ਜਿਹੜਾ ਇਹਨਾਂ ਕਨਵਰਟ ਕਰਤਾ। ਉਹਦੇ ਵਿੱਚ ਇਹਨਾਂ BNS ਜਿਹੜਾ ਵਾ ਵੀ ਭਾਰਤੀ ਨਿਆਂ ਸੰਹਿਤਾ, BNSS ਜਿਹੜਾ ਭਾਰਤੀ ਨਿਆਂ ਸੁਰੱਖਿਆ ਸੰਹਿਤਾ, ਇਸ ਤਰ੍ਹਾਂ ਇਹਨਾਂ ਨੇ ਕਾਨੂੰਨ ਬਣਾਏ ਜਿਨ੍ਹਾਂ ਦਾ ਹਿੰਦੀ ਦੇ ਵਿੱਚ ਇਹਨਾਂ ਨਾਮ ਕੀਤਾ ਵਾ। ਜਾਂ ਕਿਸਾਨ ਯੂਨੀਅਨਾਂ ਜਾਂ ਜਿਹੜੇ ਅੰਦੋਲਨਕਾਰੀ ਕੋਈ ਵੀ ਆ, ਉਹਨਾਂ ਦੇ ਉੱਤੇ ਇੱਕ ਐਸਾ ਜਿਹੜਾ ਇਹਨਾਂ ਨੇ ਲਗਾਮ ਲਾਉਣ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ ਕਿ ਕੋਈ ਵੀ ਜਿਹੜਾ ਬੀਜੇਪੀ ਦੀ ਸਰਕਾਰ ਵੱਲ ਨੂੰ ਉਂਗਲੀ ਕਰੂਗਾ ਤੇ ਉਹਨੂੰ ਇਹ ਦੇਸ਼ ਧਰੋਹੀ ਮੰਨਣਗੇ। ਕੋਈ ਪੱਤਰਕਾਰ, ਕੋਈ ਵਿਦਿਆਰਥੀ ਸੰਗਠਨ, ਕੋਈ ਕਿਸਾਨ ਸੰਗਠਨ, ਕੋਈ ਵੀ ਅੰਦੋਲਨਕਾਰੀ ਜਿਹੜਾ ਵਾ ਕਿਸੇ ਤਰ੍ਹਾਂ ਦੀ ਗੱਲ ਕਰੂਗਾ, ਉਹਨੂੰ ਪੁਲਿਸ ਦੇ ਰਾਹੀਂ, ਪੁਲਿਸ ਨੂੰ ਬੜੀ ਵੱਡੀ ਪੱਧਰ ਤੇ ਇਹਦੇ ਵਿੱਚ ਇਹਨਾਂ ਖੁੱਲ੍ਹ ਦਿੱਤੀ ਆ। ਪੁਲਿਸ ਜਿਹੜੀ ਆ ਉਹ ਤੁਹਾਨੂੰ 90-90 ਦਿਨ ਜਿਹੜਾ ਵਾ ਉਹ ਥਾਣਿਆਂ ਦੇ ਵਿੱਚ ਬਿਠਾ ਕੇ ਜਲੀਲ ਕਰੂਗੀ। ਜਿਹੜਾ ਤੁਹਾਨੂੰ ਕਿਤੇ ਵੀ ਮਾੜਾ ਜਿਹਾ ਕੋਈ ਸਵਾਲ ਕਰਨ ਦੇ ਵੀ ਤੁਹਾਨੂੰ ਪੁਲਿਸ ਜਿਹੜਾ ਡਿਟੇਨ ਕਰ ਸਕਦੀ ਹੈ। ਸਾਰੇ ਇਹਨਾਂ ਕਾਨੂੰਨ ਲਿਆਂਦੇ ਆ ਜਿਹਦਾ ਵਿਰੋਧ ਕਰਨ ਦੀ ਖਾਤਰ ਅੱਜ ਵੱਡੀ ਪੱਧਰ ਤੇ ਕਿਸਾਨ ਜਿਹੜੇ ਆ ਉਹ ਟਰੈਕਟਰ ਮਾਰਚ ਕਰ ਰਹੇ ਆ।
Scroll Punjab ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੱਜ ਪੂਰੇ ਭਾਰਤ ਦੇ ਵਿੱਚ ਹੀ ਆਜ਼ਾਦੀ ਦਿਹਾੜਾ ਜਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਪਰ ਉੱਥੇ ਹੀ ਕਿਸਾਨ ਵੀਰਾਂ ਵੱਲੋਂ ਅੱਜ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ। ਵੱਡੀ ਤਾਦਾਦ ਵਿੱਚ ਟਰੈਕਟਰ ਜਿਹੜੇ ਨੇ ਲੈ ਕੇ ਕਿਸਾਨ ਵੀਰ ਜਿਹੜੇ ਨੇ ਰੋਡ ਦੇ ਉੱਪਰ ਉਤਰੇ ਨੇ। ਸੈਂਟਰ ਦੀ ਸਰਕਾਰ ਜਿਹੜੀ ਕਿ ਮੋਦੀ ਸਰਕਾਰ ਨੇ ਨਵੇਂ ਕਾਨੂੰਨ ਬਣਾਏ ਨੇ, ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਜਿਹੜਾ ਅੱਜ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੀਆਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਜਿਹੜਾ ਹੈ, ਸਿੱਧੂਪੁਰ ਯੂਨੀਅਨ ਹੈ, ਉਹਨਾਂ ਵੱਲੋਂ ਜਿਹੜਾ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਤੇ ਅੱਜ ਵੱਡੀ ਤਾਦਾਦ ਵਿੱਚ ਕਿਸਾਨਾਂ ਵੱਲੋਂ ਜਿਹੜਾ ਇਸ ਰੋਸ ਵਿੱਚ ਹਿੱਸਾ ਲਿਆ ਜਾ ਰਿਹਾ ਹੈ। ਨਵੇਂ ਕਾਨੂੰਨਾਂ ਨੂੰ ਰੱਦ ਕਰਵਾਉਣ ਵਾਸਤੇ ਜਿਹੜੇ ਕਿਸਾਨ ਵੀਰ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤਾਂ ਵੀਰ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਜਿੱਥੇ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਹੀ ਕਿਸਾਨ ਵੀਰ ਜਿਹੜੇ ਨੇ ਟਰੈਕਟਰ ਮਾਰਚ ਕਰ ਰਹੇ ਨੇ। ਕੀ ਕਰਨਾ ਹੈ, ਸਾਰੀਆਂ ਗੱਲਬਾਤ ਕਰਦੇ ਆ ਕਿਸਾਨ ਵੀਰਾਂ ਨਾਲ। ਕਿਸਾਨ ਵੀਰ ਸਾਡੇ ਨਾਲ ਨੇ, ਗੱਲਬਾਤ ਵੀ ਕਰਾਂਗੇ। ਜਨਾਬ, ਪਹਿਲਾਂ ਤਾਂ ਇਹ ਦੱਸੋ, ਅੱਜ ਆਜ਼ਾਦੀ ਦਿਹਾੜਾ ਜਿੱਥੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਕੀ ਮਜਬੂਰੀ ਬਣ ਗਈ, ਕੀ ਲੋੜ ਪੈ ਗਈ?
ਵੇਖੋ ਜੀ, ਜਿਹੜੀ ਇਹ ਆਜ਼ਾਦੀ ਦਾ ਦਿਹਾੜਾ ਵਾ, ਜਿੱਥੇ ਉਹ ਲੋਕ ਮਨਾਉਂਦੇ ਆ, ਉੱਥੇ ਅਸੀਂ ਇਹਨੂੰ ਵੱਡਾ ਟੁੱਕੀ ਵਾਲਾ ਦਿਨ ਵੀ ਗਿਣਦੇ ਆ, ਇਹਨੂੰ ਹੱਲੇ ਗੁੱਲੇ ਵਾਲਾ ਦਿਨ ਵੀ ਗਿਣਦੇ ਆ। ਉਸ ਦਿਨ ਸਾਡਾ Punjab ਆ ਜਿਹੜਾ ਦੋ ਟੁਕੜਿਆਂ ਦੇ ਵਿੱਚ ਵੰਡਿਆ ਗਿਆ, 36 ਜ਼ਿਲ੍ਹੇ ਸਾਡੇ ਇੱਕ ਪਾਸੇ ਰਹਿ ਗਏ, 20 ਲੱਖ punjabi ਲੋਕਾਂ ਦਾ ਜਿਹੜਾ ਕਤਲ ਵਾ ਉਸ ਦਿਨ ਹੋਇਆ, ਉਸ ਦਿਨ ਧੀਆਂ ਭੈਣਾਂ ਦੀ ਬੇਇੱਜ਼ਤੀ ਹੋਈ। ਉਹ ਸਾਰੀ ਗੱਲ ਨੂੰ ਅਸੀਂ ਸਮਝ ਕੇ ਇਹ ਗੱਲ ਮੰਨਦੇ ਆ ਵੀ ਇਹ ਜਿਹੜੀ ਆਜ਼ਾਦੀ ਆ, ਇਹ ਨਕਲੀ ਆਜ਼ਾਦੀ ਆ। ਆਜ਼ਾਦੀ ਤੇ ਹੋਣੀ ਚਾਹੀਦੀ ਸੀ ਜਿਹੜੀ ਸਰਦਾਰ ਭਗਤ ਸਿੰਘ ਹੁਣਾਂ ਨੇ ਜਿਹੜੀ ਆ ਉਹ ਚਿਤਵੀ, ਉਹ ਆਜ਼ਾਦੀ ਚਾਹੀਦੀ ਸੀ। ਜਿਹੜੀ ਆਜ਼ਾਦੀ ਬਾਬੇ ਸੋਹਣ ਸਿੰਘ ਭਗੜੇ ਦੇ ਮਨ ਦੇ ਵਿੱਚ, ਉਹ ਆਜ਼ਾਦੀ ਚਾਹੀਦੀ ਕਿ ਜਿੱਥੇ ਸਾਰਿਆਂ ਨੂੰ ਬਰਾਬਰ ਨਿਆਂ ਮਿਲੇ, ਸਾਰਿਆਂ ਨੂੰ ਬਰਾਬਰ ਦਾ ਰੁਜ਼ਗਾਰ ਮਿਲੇ, ਸਾਰੇ ਜਿਹੜੇ ਆ ਇੱਕ ਬਰਾਬਰ ਚੱਲਣ। ਇਹ ਆਜ਼ਾਦੀ ਵਾਸਤੇ ਅਸੀਂ ਲੜੇ ਹਾਂ। ਪਰ ਇੱਥੇ ਹੋਇਆ ਕੀ ਆ, ਜੋ ਆਜ਼ਾਦੀ ਅੱਜ ਤੋਂ ਉਹ ਪਹਿਲਾਂ ਜੋ ਜਿਹੜੀ ਆਜ਼ਾਦੀ ਵਾਸਤੇ ਲੜੇ ਆ, ਉਹੀ ਆਜ਼ਾਦੀ ਅੱਜ ਸਾਨੂੰ ਬੀਜੇਪੀ ਜਿਹੜੀ ਆ ਉਹ ਸਾਨੂੰ ਫੇਰ ਗੁਲਾਮ ਕਰ ਰਹੀ ਆ। ਜਿਹੜੇ ਅੱਜ ਅਸੀਂ ਟਰੈਕਟਰ ਮਾਰਚ ਕਰ ਰਹੇ ਆ, ਇਹਦਾ ਸਾਡੀ ਜਿਹੜੀ ਇਹ ਹੈਗੀ ਆ ਮਕਸਦ, ਇਹ ਸਾਡਾ ਇਹ ਮਕਸਦ ਵਾ ਕਿ ਜਿਹੜੇ ਤਿੰਨ ਕਾਨੂੰਨ ਆ ਬੀਜੇਪੀ ਨੇ ਫੇਰ ਲਿਆਂਦੇ ਆ, ਜਿਨ੍ਹਾਂ ਦਾ ਨਾਂ ਬਦਲ ਕੇ ਜਿਹੜੀ ਆਈਪੀਸੀ ਦੀ ਧਾਰਾ ਵਾ ਉਹਨਾਂ ਨੂੰ ਇਹਨਾਂ ਨੇ ਸਾਰਿਆਂ ਬਦਲ ਕੇ ਤੇ ਹਿੰਦੀ ਦੇ ਵਿੱਚ ਜਿਹੜਾ ਇਹਨਾਂ ਕਨਵਰਟ ਕਰਤਾ। ਉਹਦੇ ਵਿੱਚ ਇਹਨਾਂ BNS ਜਿਹੜਾ ਵਾ ਵੀ ਭਾਰਤੀ ਨਿਆਂ ਸੰਹਿਤਾ, BNSS ਜਿਹੜਾ ਭਾਰਤੀ ਨਿਆਂ ਸੁਰੱਖਿਆ ਸੰਹਿਤਾ, ਇਸ ਤਰ੍ਹਾਂ ਇਹਨਾਂ ਨੇ ਕਾਨੂੰਨ ਬਣਾਏ ਜਿਨ੍ਹਾਂ ਦਾ ਹਿੰਦੀ ਦੇ ਵਿੱਚ ਇਹਨਾਂ ਨਾਮ ਕੀਤਾ ਵਾ। ਉਹਦੇ ਵਿੱਚ ਇਹਨਾਂ ਦੇ ਕੀ ਖਤਰਨਾਕ ਮਕਸਦ ਵਾ, ਉਹ ਜਿਹੜੇ ਆ ਉਹ ਲੋਕਾਂ ਦੇ ਸਾਹਮਣੇ ਅੱਜ ਅਸੀਂ ਲਿਆਉਣਾ ਚਾਹੁੰਦੇ ਟਰੈਕਟਰ ਮਾਰਚ ਕਰਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇੱਕ ਚੌਥਾ ਥੰਮ੍ਹ ਗਿਣਿਆ ਜਾਂਦਾ ਪੱਤਰਕਾਰ ਭਾਈਚਾਰਾ, ਵਿਦਿਆਰਥੀ ਜਿਹੜੇ ਉਹ ਜਾਂ ਕਿਸਾਨ ਯੂਨੀਅਨਾਂ ਜਾਂ ਜਿਹੜੇ ਅੰਦੋਲਨਕਾਰੀ ਕੋਈ ਵੀ ਆ, ਉਹਨਾਂ ਦੇ ਉੱਤੇ ਇੱਕ ਐਸਾ ਜਿਹੜਾ ਇਹਨਾਂ ਨੇ ਲਗਾਮ ਲਾਉਣ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ ਕਿ ਕੋਈ ਵੀ ਜਿਹੜਾ ਬੀਜੇਪੀ ਦੀ ਸਰਕਾਰ ਵੱਲ ਨੂੰ ਉਂਗਲੀ ਕਰੂਗਾ ਤੇ ਉਹਨੂੰ ਇਹ ਦੇਸ਼ ਧਰੋਹੀ ਮੰਨਣਗੇ, ਜਾਣੀ ਕਿ ਇਹ ਜਿਹੜੀ ਸੱਤਾ 'ਚ ਬੈਠੀ ਸਰਕਾਰ ਆ ਉਹਨੂੰ ਦੇਸ਼ ਮੰਨਣਗੇ। ਤੇ ਕੋਈ ਵੀ ਜਿਹੜਾ ਵਾ, ਕੋਈ ਪੱਤਰਕਾਰ, ਕੋਈ ਵਿਦਿਆਰਥੀ ਸੰਗਠਨ, ਕੋਈ ਕਿਸਾਨ ਸੰਗਠਨ, ਕੋਈ ਵੀ ਅੰਦੋਲਨਕਾਰੀ ਜਿਹੜਾ ਵਾ ਕਿਸੇ ਤਰ੍ਹਾਂ ਦੀ ਗੱਲ ਕਰੂਗਾ, ਉਹਨੂੰ ਪੁਲਿਸ ਦੇ ਰਾਹੀਂ, ਪੁਲਿਸ ਨੂੰ ਬੜੀ ਵੱਡੀ ਪੱਧਰ ਤੇ ਇਹਦੇ ਵਿੱਚ ਇਹਨਾਂ ਖੁੱਲ੍ਹ ਦਿੱਤੀ ਆ। ਪੁਲਿਸ ਜਿਹੜੀ ਆ ਉਹ ਤੁਹਾਨੂੰ 90-90 ਦਿਨ ਜਿਹੜਾ ਵਾ ਉਹ ਥਾਣਿਆਂ ਦੇ ਵਿੱਚ ਬਿਠਾ ਕੇ ਜਲੀਲ ਕਰੂਗੀ, ਜਿਹੜਾ ਤੁਹਾਨੂੰ ਕਿਤੇ ਵੀ ਮਾੜਾ ਜਿਹਾ ਕੋਈ ਸਵਾਲ ਕਰਨ ਦੇ ਵੀ ਤੁਹਾਨੂੰ ਪੁਲਿਸ ਜਿਹੜਾ ਡਿਟੇਨ ਕਰ ਸਕਦੀ ਹੈ। ਸਾਰੇ ਇਹਨਾਂ ਕਾਨੂੰਨ ਲਿਆਂਦੇ ਆ ਜਿਹਦਾ ਵਿਰੋਧ ਕਰਨ ਦੀ ਖਾਤਰ ਅੱਜ ਵੱਡੀ ਪੱਧਰ ਤੇ ਕਿਸਾਨ ਜਿਹੜੇ ਆ ਉਹ ਟਰੈਕਟਰ ਮਾਰਚ ਕਰ ਰਹੇ ਆ ਜੀ।
ਕੀ ਆਪਦਾ ਜੀ, ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਪਰ Punjab ਅਜੇ ਵੀ ਆਜ਼ਾਦ ਨਹੀਂ ਹੋ ਪਾਇਆ, ਕਿਉਂਕਿ ਆਏ ਸਾਲ ਹੀ ਉੱਥੇ ਦਿੱਲੀ ਦੇ ਬਾਰਡਰਾਂ ਤੇ ਸਾਨੂੰ ਧਰਨੇ ਲਾਉਣੇ ਪੈਂਦੇ ਨੇ। ਕਿਵੇਂ ਦੇਖਦੇ ਇਸ ਚੀਜ਼?
ਵੇਖੋ, ਇਹ ਸਾਡਾ ਖੂਨ ਆ ਜੀ। ਜਦੋਂ ਜ਼ਾਲਮ ਔਰੰਗਜ਼ੇਬ ਗੱਦੀ ਤੇ ਬੈਠਾ ਨਾ, ਉਸ ਵਕਤ ਉਹਦੇ ਮਨ ਦੇ ਵਿੱਚ ਇਹ ਗੱਲ ਸੀ ਕਿ ਮੈਂ Punjab ਨੂੰ ਜਿਹੜਾ ਵਾ ਉਹ ਕਿਸ ਤਰੀਕੇ ਨਾਲ ਰੋਕਾਂ। ਉਹਦੇ ਵਿੱਚ ਉਹਨਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਸਿਰ ਦੇ ਦਿੱਤਾ, ਪਰ ਅਸੀਂ ਆਪਣਾ ਸਿਰ ਝੁਕਾਇਆ ਨਹੀਂ। ਸਿਰ ਦੇ ਦਿੰਦੇ ਆ ਪਰ ਝੁਕਾਉਂਦੇ ਨਹੀਂ ਆ। ਉਸ ਤੋਂ ਬਾਅਦ ਜਦੋਂ ਇੱਥੇ ਅੰਗਰੇਜ਼ਾਂ ਦੀ ਸਰਕਾਰ ਆਈ, ਉਹਨਾਂ ਵੀ ਸਾਨੂੰ ਦੱਬਣਾ ਚਾਹਿਆ। ਸਰਦਾਰ ਭਗਤ ਸਿੰਘ ਹੁਣੀ ਹੱਸ ਹੱਸ ਕੇ ਫਾਂਸੀਆਂ ਦੇ ਰੱਸੇ ਚੜ੍ਹ ਗਏ, ਪਰ ਅੰਗਰੇਜ਼ਾਂ ਨੂੰ ਮੁੜਨਾ ਪਿਆ। ਅੱਜ ਬੀਜੇਪੀ ਵੀ ਸਾਨੂੰ ਔਕਾਤ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ Punjab ਨੂੰ ਉਹਦੀ ਔਕਾਤ ਦਿਖਾਉਣੀ ਆ, ਪਰ ਉਹ ਬੀਜੇਪੀ ਨੂੰ ਇਹ ਨਹੀਂ ਸਮਝ ਵੀ ਸਾਨੂੰ ਔਕਾਤ ਔਰੰਗਜ਼ੇਬ ਵੀ ਦਿਖਾਉਂਦਾ ਰਹਿ ਗਿਆ, ਸਾਨੂੰ ਔਕਾਤ ਜਿਹੜਾ ਅੰਗਰੇਜ਼ ਵੀ ਦਿਖਾਉਂਦੇ ਰਹਿ ਗਏ, ਸਾਨੂੰ ਔਕਾਤ ਬੀਜੇਪੀ ਦੀ ਸਰਕਾਰ ਵੀ ਦਿਖਾਉਣਾ ਚਾਹੁੰਦੀ। ਬੀਜੇਪੀ ਨੂੰ ਅਸੀਂ ਗੋਡਿਆਂ ਭਾਰ ਕਰ ਲਿਆ। ਜਿਹੜੀ ਬੀਜੇਪੀ ਕਹਿੰਦੀ 400 ਤੋਂ ਪਾਰ, ਉਹ ਬੀਜੇਪੀ ਅੱਜ ਲੰਗੜੀ ਕਰਤੀ ਅਸੀਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਬੀਜੇਪੀ ਸੜਕਾਂ ਤੇ ਰੁਲੂਗੀ, ਤੁਸੀਂ ਵੇਖਿਓ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਕਿਉਂਕਿ ਜਿਹੜੇ ਕਾਨੂੰਨ ਅੰਗਰੇਜ਼ਾਂ ਨੇ ਲਿਆਂਦੇ ਸੀ, ਸੇਮ ਬੀਜੇਪੀ ਉਹ ਲਿਆਉਣਾ ਚਾਹੁੰਦੀ ਆ।
ਜੋ ਵੀ ਕਾਨੂੰਨ ਜਿਹੜਾ ਵਾ, 1919 ਦੇ ਵਿੱਚ ਇੱਕ ਕਾਨੂੰਨ ਆਇਆ ਸੀਗਾ ਜਿਹਦੇ ਵਿੱਚ ਜਲਿਆਂ ਵਾਲੇ ਬਾਗ ਦਾ ਜਿਹੜਾ ਸਾਕਾ ਵਾ ਉਹ ਵਾਪਰ ਗਿਆ ਸੀਗਾ, ਉਹੋ ਹੀ ਕਾਨੂੰਨ ਆ ਜਿਹੜਾ ਇਹਨਾਂ ਨੇ ਹੁਣ BNS ਦੇ ਵਿੱਚ ਲਿਆਂਦਾ। ਸੇਮ ਉਹਦੀ ਤਬਦੀਲੀ ਕੀਤੀ ਆ ਵੀ ਜਦੋਂ ਜਦੋਂ ਮਰਜ਼ੀ ਕਿਸੇ ਨੂੰ ਫੜ ਕੇ ਜੇਲ੍ਹੇ ਸੁੱਟ ਸਕਦੇ ਆ, ਕਿੰਨਾ ਲੰਮਾ ਸਮਾਂ ਰੱਖਦੇ ਆ ਉਹਦੀ ਕੋਈ ਮਨਿਆਦ ਨਹੀਂ ਆ, ਸਾਰੀ ਉਮਰ ਦਾ ਕਾਰਾਵਾਸ ਦੇ ਸਕਦੇ ਆ। ਇਹੋ ਜਿਹੇ ਕਾਨੂੰਨਾਂ ਦੇ ਖਿਲਾਫ ਜਿਹੜਾ ਲੋਕਾਂ ਦਾ ਰੋਹ ਆ ਤੇ ਉਹ ਰੋਹ ਦੇ ਵਿੱਚ ਆ ਟਰੈਕਟਰ ਮਾਰਚ ਕਰ ਰਹੇ।
ਵੀਰ ਜੀ, ਕਿਵੇਂ ਦੇਖਦੇ ਹੋ ਜੇ Punjab ਭਾਰਤ ਦੀ ਆਜ਼ਾਦੀ ਦੇ ਵਿੱਚ ਵੀ ਪੰਜਾਬੀਆਂ ਦਾ ਵੱਡਾ ਹੱਥ ਸੀ, ਵੱਡਾ ਰੋਲ ਸੀ, ਅਹਿਮ ਰੋਲ ਸੀ। ਅੱਜ ਵੀ ਬਾਰਡਰਾਂ ਦੇ ਜਿੱਥੇ ਆਪਣੇ ਫੌਜੀ ਵੀਰ ਦੇ ਵਿੱਚ ਪੰਜਾਬੀ ਵੀਰ ਅਹਿਮ ਰੋਲ ਨਿਭਾ ਰਹੇ ਨੇ, ਪਰ Punjab ਨਾਲ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਹੁੰਦਾ? ਕਿਉਂ ਨਹੀਂ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ?
ਕਿਉਂਕਿ ਅਸੀਂ ਕ੍ਰਾਂਤੀਕਾਰੀ ਲੋਕ ਆ, ਕ੍ਰਾਂਤੀਕਾਰਾਂ ਨੂੰ ਹਮੇਸ਼ਾ ਜਿਹੜੀ ਇਹੋ ਜਿਹੀਆਂ ਕੋਈ ਵੀ ਸਰਕਾਰ ਆਵੇ ਉਹ ਨੱਪਦੀ ਆਈ ਆ, ਉਹ ਦਬਾਉਂਦੀ ਆਈ ਆ। ਵੇਖੋ, ਜੇ ਸਾਨੂੰ 1965 ਦੇ ਵਿੱਚ ਨਾਅਰਾ ਦਿੱਤਾ ਲਾਲ ਬਹਾਦਰ ਸ਼ਾਸਤਰੀ ਨੇ ਕਿ ਜੈ ਜਵਾਨ ਜੈ ਕਿਸਾਨ, ਤੋ ਇਸੇ ਕਰਕੇ ਜਿਹੜਾ ਜਵਾਨ ਵਾ ਉਹ ਦੇਸ਼ ਦੀ ਰਾਖੀ ਜਿਹੜੀ ਬਾਰਡਰ ਤਾਂ ਰਾਖੀ ਕਰੂਗਾ, ਜਿਹੜਾ ਕਿਸਾਨ ਆ ਉਹ ਲੋਕਾਂ ਦਾ ਢਿੱਡ ਭਰੂਗਾ। ਪਰ ਇਹਦੋਂ ਪਹਿਲਾਂ ਸਾਡੇ ਗੁਰੂ ਸਾਹਿਬਾਨ ਨੇ ਇਹੋ ਨਾਅਰਾ ਦਿੱਤਾ ਸੀ, ਦੇਗ ਤੇਗ ਫਤਿਹ। ਦੇਗ ਦਾ ਜਿਹੜਾ ਅਰਥ ਉਹ ਆ ਵੀ ਲੋਕਾਂ ਦਾ ਢਿੱਡ ਭਰਨਾ, ਤੇਗ ਦਾ ਅਰਥ ਇਹੋ ਵੀ ਆਪਣੀ ਸਵੈ ਰੱਖਿਆ ਕਰਨਾ। ਇਹ ਨਾਅਰਾ ਸਾਨੂੰ ਸਾਡੇ ਗੁਰੂ ਸਾਹਿਬਾਂ ਤੋਂ ਚੱਲਿਆ ਆਉਂਦਾ, ਫਿਰ ਲਾਲ ਬਹਾਦਰ ਸ਼ਾਸਤਰੀ ਜੀ ਨੇ ਵੀ ਇਸੇ ਤੇ ਮੋਹਰ ਲਾਈ। ਪਰ ਅੱਜ ਜਿਹੜੀ BJP ਦੀ ਸਰਕਾਰ ਹੈ, ਤਾਨਾਸ਼ਾਹ ਦੀ ਸਰਕਾਰ ਆ, ਇਹ ਵੇਖਦੀ ਨਹੀਂ ਹੈ ਸ਼ੇਖ ਹਸੀਨਾ ਨੂੰ ਵੀ ਉਹਦੇ ਨਾਲ ਲੋਕਾਂ ਨੇ ਕੀ ਕੀਤਾ ਬੰਗਲਾਦੇਸ਼ ਦੇ ਵਿੱਚ, ਕਿਉਂਕਿ ਲੋਕ ਲੋਕਤੰਤਰ ਦੇ ਵਿੱਚ ਵੱਡੇ ਹੁੰਦੇ ਆ, ਨਾ ਕਿ ਕੋਈ ਸਰਕਾਰ ਵੱਡੀ ਹੁੰਦੀ ਆ। ਜੇ ਲੋਕਾਂ ਦੀ ਗੱਲ ਸੁਣੋਗੇ ਤਾਂ ਲੰਮਾ ਸਮਾਂ ਸਰਕਾਰ ਤੁਸੀਂ ਚਲਾ ਸਕਦੇ ਜੇ। ਜੇ ਲੋਕ ਤੁਹਾਡੇ ਉਲਟ ਹੋ ਗਏ ਤੇ ਫਿਰ ਸਰਕਾਰ ਅੱਜ ਵੀ ਗਈ ਤੇ ਕੱਲ੍ਹ ਵੀ ਗਈ। ਇਹਦੇ ਵਿੱਚ ਆ ਜਿਹੜੀ ਤੁਹਾਡੇ ਸਾਹਮਣੇ ਆਇਆ ਵਾ ਕਿ ਭਾਵੇਂ ਆ ਨਵੀਂ ਸਰਕਾਰ ਵਾ ਜਿਹੜੀ ਆਪਾਂ ਜਿਹਨੂੰ ਆਪ ਦੀ ਸਰਕਾਰ ਕਹਿੰਦੇ ਆ, ਪਰ ਇਹ ਲੋਕਾਂ ਦੇ ਜਿਹੜਾ ਗੁੱਸਾ ਉਹਦੇ ਵਿੱਚੋਂ ਨਿਕਲੀ ਆ। Punjab ਦੇ ਵਿੱਚ ਇਹ ਗੱਲ ਕਰਕੇ ਵਿਖਾਈ ਦਿੱਲੀ ਦੇ ਵਿੱਚ ਵੀ ਲੋਕਾਂ ਨੇ, ਜੇ ਲੋਕ ਚਾਹਣ ਜਿਹੜੇ ਬੰਦੇ ਨੂੰ ਸਰਕਾਰ ਦਾ ਊੜਾ ਆੜਾ ਵੀ ਨਹੀਂ ਪਤਾ, ਲੋਕ ਉਹਦੀ ਵੀ ਸਰਕਾਰ ਬਣਾ ਦਿੰਦੇ, ਭਾਵੇਂ ਇਹਨਾਂ ਕੋਲ ਚੱਲ ਰਹੀ ਨਹੀਂ ਚੱਲ ਰਹੀ ਇਹ ਵੱਖਰੀ ਗੱਲ ਵਾ, ਪਰ ਲੋਕਾਂ ਨੇ ਬਦਲ ਕੇ ਇਹ ਗੱਲ ਕਰਤਾ ਵੀ ਲੋਕਤੰਤਰ ਦਾ ਰਾਜ ਆ, ਲੋਕ ਕੁਝ ਵੀ ਕਰ ਸਕਦੇ ਆ।
ਅੱਜ ਸਾਰੀਆਂ ਯੂਨੀਅਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਜਾਂ ਸਿਰਫ ਤੁਹਾਡੀ ਯੂਨੀਅਨ ਹੀ ਕਰ ਰਹੀ ਹੈ?
ਨਹੀਂ ਜੀ, ਇਹ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਸਰਦਾਰ ਸਰਵਣ ਸਿੰਘ ਪੰਧੇਰ, ਜਿਹੜੇ ਦੋ ਮੋਰਚੇ ਆ ਜਿਨ੍ਹਾਂ ਦੇ ਵਿੱਚ ਕਾਫੀ ਯੂਨੀਅਨਾਂ ਨੇ, ਉਹ ਸਾਰੀਆਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰਕੇ ਤੇ ਇਹ ਜਿਹੜੇ ਕਾਲੇ ਕਾਨੂੰਨ ਇਹਨਾਂ ਦੇ ਕਾਪੀਆਂ ਸਾੜ ਰਹੀਆਂ ਅੱਜ ਜੀ।
ਕੀ ਜ਼ਿਆਦਾ ਇਸ ਮਾਰਚ ਨਾਲ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣਗੀਆਂ? ਕਿਉਂਕਿ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਤੁਸੀਂ ਟਰੈਕਟਰ ਮਾਰਚ ਕਰ ਰਹੇ ਹੋ, ਕੀ ਆਪਦਾ ਵਧੀਆ ਰਿਸਪੌਂਸ ਮਿਲ ਪਾਏਗਾ?
ਵੇਖੋ ਜੀ, ਬਿਲਕੁਲ ਵਧੀਆ ਮਿਲੂਗਾ। ਵੇਖੋ, ਅੱਜ ਸਾਡਾ ਹਜੇ ਵੀ ਜਿਹੜਾ ਕਿਸਾਨਾਂ ਦੀ ਜਮਾਤ ਆ ਨਾ ਜੀ, ਅਨਪੜ੍ਹਾਂ ਦਾ ਟੋਲਾ ਵਾ, ਇਸ ਤਰ੍ਹਾਂ ਵੀ ਆਪਾਂ ਕਹਿ ਲਓ, ਇਹਦੇ 'ਚ ਬਹੁਤ ਸਾਡਾ ਹਿੱਸਾ 90% ਅੱਜ ਵੀ ਹਜੇ ਅਨਪੜ੍ਹ ਵਾ, 10% ਹਿੱਸਾ ਸਾਡੇ ਜੋ ਪੜ੍ਹ ਲਿਖ ਗਿਆ, ਪਰ ਜਿਹੜਾ 90% ਹਿੱਸਾ ਉਹਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਧੱਕਾ ਕੀ ਹੋ ਰਿਹਾ ਵਾ। ਇਸ ਕਰਕੇ ਜਿਹੜਾ ਸਾਡਾ ਇਹ ਟਰੈਕਟਰ ਮਾਰਚ ਇਕੱਠੇ ਕਰਨ ਦਾ ਮਤਲਬ ਹੁੰਦਾ ਵੀ ਲੋਕ ਇਕੱਠੇ ਹੋਣ। ਜਦੋਂ ਲੋਕ ਇਕੱਠੇ ਹੋਣ ਤੇ ਅਸੀਂ ਆਪਣੀ ਗੱਲ ਲੋਕਾਂ 'ਚ ਖੜੀਏ। ਜਦੋਂ ਅਨਪੜ੍ਹ ਬੰਦੇ ਦੇ ਕੋਲ ਜਦੋਂ ਗੱਲ ਚੱਲ ਜਾਏ ਨਾ, ਫਿਰ ਉਹ ਗੱਲ ਉਹਦੇ ਕੋਲ ਗੰਢ ਬੱਝ ਜਾਂਦੀ, ਫਿਰ ਉਹ ਕਿਤੇ ਨਹੀਂ ਜਾਂਦੀ, ਫਿਰ ਉਹ ਸਰਕਾਰਾਂ ਦੇ ਖਿਲਾਫ ਤਿਆਰ ਹੋ ਜਾਂਦਾ, ਫਿਰ ਉਹਨਾਂ ਨੂੰ ਸਮਝ ਆ ਜਾਂਦੀ ਵੀ ਲੜਾਈ ਸਾਡੀ ਕੀ ਆ, ਤੇ ਫਿਰ ਅਸੀਂ ਸਾਰੇ ਅੱਜ ਤੱਕ ਜੰਗ ਜਿੱਤਦੇ ਆਏ, ਵੀ ਜਿੱਤਾਂਗੇ ਜ਼ਰੂਰ।
ਲੰਬੇ ਸਮੇਂ ਤੋਂ ਜਿਹੜਾ ਸੰਭੂ ਬਾਰਡਰ ਹੈ ਉਹ ਵੀ ਬੰਦ ਸੀ, ਪਰ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਉਸ ਨੂੰ ਬਹਾਲ ਕਰਨ ਦਾ, ਕਿਵੇਂ ਦੇਖਦੇ ਹੋ ਜੀ?
ਇਹ ਵੇਖੋ, ਇਹ ਸਰਕਾਰ ਦੇ ਮੂੰਹ ਤੇ ਜਿਹੜਾ ਵਾ ਇਹ ਲਫੇੜਾ ਇੱਕ ਤਰ੍ਹਾਂ ਦਾ ਵੱਜਿਆ, ਕਿਉਂਕਿ ਅਸੀਂ ਨਹੀਂ ਰੋਡ ਬਲੌਕ ਕੀਤੇ, ਅਸੀਂ ਤੇ ਦਿੱਲੀ ਜਾਣ ਵਾਸਤੇ ਬੈਠੇ ਆ। ਰੋਡ ਬਲੌਕ ਜਿਹੜੇ ਆ ਉਹ ਸਰਕਾਰ ਨੇ ਕੀਤੇ, ਹਰਿਆਣਾ ਦੀ ਸਰਕਾਰ ਨੇ। ਹਰਿਆਣਾ ਦੀ ਸਰਕਾਰ ਨੇ ਤੇ ਸਾਡੇ ਨਾਲ ਜੋ ਜਲਿਆਂ ਵਾਲੇ ਬਾਗ ਦੇ ਵਿੱਚ ਹੋਇਆ ਉਹ ਬਿਲਕੁਲ ਕੀਤਾ ਸੇਮ ਟੂ ਸੇਮ। ਸਾਨੂੰ ਮਾਰਿਆ ਕੁੱਟਿਆ ਉੱਥੇ, ਸਾਡਾ ਸ਼ੁਭਕਰਨ ਸ਼ਹੀਦ ਕਰਤਾ, ਸਾਡੇ ਉੱਤੇ ਜਿਹੜੇ ਇਹਨਾਂ ਨੇ ਲਗਾਤਾਰ ਗੋਲੇ ਸੁੱਟੇ। ਫਿਰ ਸਾਡੇ ਜ਼ਖਮਾਂ ਦੇ ਲੂਣ ਪਾਉਣ ਦੀ ਖਾਤਰ ਜਿੰਨਿਆਂ ਨੇ ਅਧਿਕਾਰੀਆਂ ਨੇ ਕੰਮ ਸਾਡੇ ਨਾਲ ਕੀਤਾ, ਉਹਨਾਂ ਨੂੰ ਰਾਸ਼ਟਰਪਤੀ ਰਾਜ ਜਿਹੜਾ ਅਵਾਰਡ ਵਾ ਉਹ ਇਹਨਾਂ ਨੇ ਘੋਸ਼ਿਤ ਕਰਤਾ ਵੀ ਉਹਨਾਂ ਨੂੰ ਦੇਵਾਂਗੇ। ਹਾਈ ਕੋਰਟ ਨੇ ਇਹ 'ਤੇ ਰੋਕ ਲਾਈ ਆ। ਹੁਣ ਹਾਈ ਕੋਰਟ ਜਿਹੜਾ ਵਾ, ਅਸੀਂ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੀ ਲੋਕਾਂ ਦੀ ਆਸ ਵਾ ਨਾ ਇੱਕ ਨਿਆਂ ਦੀ, ਉਹ ਫਿਰ ਮੁੜ ਬੱਝੀ ਆ ਇਸ ਗੱਲ ਦੇ ਉੱਤੇ ਕਿ ਫਿਰ ਵੀ ਕਿਤੇ ਨਾ ਕਿਤੇ ਸਾਡੀ ਸੁਣਵਾਈ ਹੈਗੀ। ਜਿਹੜਾ ਸਾਡਾ ਮਾਣਯੋਗ ਅਦਾਲਤਾਂ ਨੇ, ਮਾਣਯੋਗ ਜਿਹੜਾ ਸਾਡਾ ਹਾਈ ਕੋਰਟ ਵਾ, ਉਹਨੇ ਸਾਡਾ ਪੱਖ ਦੇ ਵਿੱਚ ਜਿਹੜਾ ਇਹ ਗੱਲ ਕੀਤੀ ਆ ਕਿ ਰੋਡ ਜਿਹੜੇ ਆ ਇਹਨਾਂ ਨੂੰ ਬਿਲਕੁਲ ਖਾਲੀ ਕਰਨਾ ਚਾਹੀਦਾ। ਵੱਧ ਤੋਂ ਵੱਧ ਕਿਸਾਨ ਕੀ ਕਰਨਗੇ? ਧਰਨੇ ਮੁਜ਼ਾਹਰੇ ਕਰਕੇ ਵਾਪਸ ਆ ਜਾਣਗੇ। ਇਹਨਾਂ ਦੇ ਕੋਲ ਕੋਈ ਇਹੋ ਜਿਹੀ ਗੱਲ ਨਹੀਂ ਜਿਹਦੇ ਨਾਲ ਕੋਈ ਦੇਸ਼ ਨੂੰ ਨੁਕਸਾਨ ਕਰਨ। ਤੇ ਇਹ ਬੜਾ ਵਧੀਆ ਫੈਸਲਾ ਵਾ, ਪਰ ਇਹ ਬੀਜੇਪੀ ਦੀ ਸਰਕਾਰ ਦੇ ਮੂੰਹ ਤੇ ਚਪੇੜ ਵਾ ਵੀ ਉਹ ਖਾਲੀ ਕਰਕੇ, ਅਸੀਂ ਵੀ ਕਹਿੰਦੇ ਆ ਵੀ ਉਹ ਖਾਲੀ ਹੋਣੇ ਚਾਹੀਦੇ, ਸਾਨੂੰ ਆਪਣੀ ਮੰਜ਼ਿਲ ਤੇ ਪਹੁੰਚ ਦੇਣਾ ਚਾਹੀਦਾ ਤੇ ਲੋਕਾਂ ਦੇ ਜਿਹੜੇ ਜਿਹੜੇ ਆ ਆਪਣਾ ਕੰਮਕਾਰ ਰੁਕੇ ਆ ਉਹ ਨਿਰਵਿਘਨ ਚੱਲਣੇ ਚਾਹੀਦੇ ਆ ਜੀ।
ਆਮ ਜਨਤਾ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਕਿਉਂਕਿ ਅੱਜ ਟਰੈਕਟਰ ਮਾਰਚ ਦੇ ਵਿੱਚ ਆਮ ਜਨਤਾ ਦਾ ਕੀ ਅਹਿਮ ਰੋਲ ਮਿਲ ਰਿਹਾ, ਉਹ ਸਾਥ ਦੇ ਰਹੀ ਪੂਰਾ?
ਵੇਖੋ ਜੀ, ਪੂਰਾ ਸਾਥ ਦੇ ਰਹੀ ਹੈ। ਇਹਦੇ ਵਿੱਚ ਸਾਨੂੰ ਜਿੰਨੇ ਅਸੀਂ ਯੂਨੀਅਨ ਵਾਲੇ ਆ, ਅਸੀਂ ਇਹ ਗੱਲ ਨੂੰ ਸਮਝਦੇ ਹਾਂ ਵੀ ਸਾਡਾ ਲੋਕਾਂ ਨਾਲ ਕੋਈ ਰੋਸ ਨਹੀਂ ਆ। ਸਾਡਾ ਜਿਹੜਾ ਰੋਸ ਵਾ ਇੱਕ ਬੀਜੇਪੀ ਦੀ ਸਰਕਾਰ ਦੇ ਨਾਲ ਆ, ਕਿਉਂਕਿ ਬੀਜੇਪੀ ਸਰਕਾਰ ਜਿਹੜੇ ਧੜਾਧੜ ਨਵੇਂ ਤੋਂ ਨਵੇਂ ਕਾਨੂੰਨ ਬਣਾ ਕੇ ਲੋਕਾਂ ਦੇ ਜਿਹੜੇ ਆ ਇਹ ਹੱਕ ਵਾ ਉਹਨਾਂ ਨੂੰ ਮਾਰਿਆ ਜਾ ਰਿਹਾ। ਤੇ ਵੱਡੀ ਪੱਧਰ ਤੇ ਆ ਸਾਡੇ ਦੁਕਾਨਦਾਰ ਵੀਰ ਵਾ ਜਿਹੜੇ ਸ਼ਹਿਰਾਂ ਦੇ ਵਿੱਚੋਂ ਸਾਡੇ ਨਾਲ ਆਏ ਆ, ਸਾਡੇ ਮਜ਼ਦੂਰ ਵੀਰ ਆ ਉਹ ਸਾਡੇ ਨਾਲ ਵਾ, ਸਾਡੇ ਕਿਸਾਨ ਤੇ ਹੈ ਹੀ ਹੈ। ਮਤਲਬ ਵੱਡੀ ਪੱਧਰ ਤੇ ਲੋਕ ਇਹ ਗੱਲ ਨੂੰ ਸਮਝਦੇ ਆ, ਜਿਹਦਾ ਤੁਸੀਂ ਵੋਟਾਂ ਦੇ ਵਿੱਚ ਇਹ ਵੇਖ ਵੀ ਲਿਆ ਵੀ ਕੀ ਬਣਿਆ ਤੇ ਕੀ ਨਹੀਂ, ਉਹਦੇ ਵਿੱਚ ਤੁਹਾਡੇ ਸਾਹਮਣੇ ਸਭ ਕੁਝ।
ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਥੋੜ੍ਹੇ ਦਿਨ ਪਹਿਲਾਂ ਹੀ ਫੋਟੋਆਂ ਵਾਇਰਲ ਹੋ ਰਹੀਆਂ, ਜਿੱਥੇ ਉਹ ਕਿਸਾਨ ਵੀਰਾਂ ਨੂੰ ਮਿਲ ਰਹੇ ਨੇ ਬਾਰਿਸ਼ ਦੇ ਵਿੱਚ। ਕਿਵੇਂ ਦੇਖਦੇ ਹੋ? ਉਹ ਤੇ ਉਹਨਾਂ ਦਾ ਦਰਦ ਵੰਡਾਉਣ ਲਈ ਆਂਦੇ ਉੱਥੇ ਪਹੁੰਚੇ ਹੋਏ ਸੀ।
ਮੋਦੀ ਸਾਹਿਬ ਮਿਲਦੇ ਆ ਸਾਨੂੰ, ਮਿਲਦੇ ਉਦੋਂ ਜਦੋਂ ਉਹਨਾਂ ਨੇ ਕਾਰਪੋਰੇਟ ਨੂੰ ਸੁੱਖ ਦੇਣਾ ਹੋਵੇ। ਉਹ ਇਹ ਕਹਿੰਦੇ ਆ ਵੀ ਤੁਸੀਂ ਖੇਤੀ ਕਰੋ, ਅਸੀਂ ਤੁਹਾਨੂੰ ਕਰਨ ਤੋਂ ਨਹੀਂ ਰੋਕਦੇ, ਜੰਮ ਜੰਮ ਕਰੋ ਤੁਸੀਂ ਖੇਤੀ, ਪਰ ਖੇਤੀ ਉਹ ਕਰੋ ਜਿਹੜੀ ਕਾਰਪੋਰੇਟ ਚਾਹੁੰਦਾ ਵਾ। ਜੇ ਉਹਨਾਂ ਨੇ ਹਾਈਵੇ ਕੱਢੇ ਆ ਤੇ ਲੋਕਾਂ ਦੇ ਸੁੱਖ ਨੂੰ ਨਹੀਂ ਕੱਢ ਰਹੇ ਉਹ। ਉਹਦੇ ਉੱਤੇ ਜਿਹੜਾ ਹਾਈਵੇ ਜਿੰਨੇ ਵੀ ਆ, ਇਹ ਇਸ ਕਰਕੇ ਆ ਵੀ ਪੂਰੇ ਵਰਲਡ ਦੀ ਜਿਹੜੀ ਆ ਉਹ ਇੱਕ ਤਰ੍ਹਾਂ ਦੇ ਨਾਲ ਇੱਕ ਥਾਂ 'ਤੇ ਮੰਡੀ ਕੀਤੀ ਜਾਵੇ, ਜਿੱਥੋਂ ਮਰਜ਼ੀ ਲੁੱਟ ਕਰਕੇ ਜਿੱਥੇ ਮਰਜ਼ੀ ਵੇਚਿਆ ਜਾਵੇ। ਆਮ ਕਿਸਾਨ ਕੀ ਕੋਈ ਅੰਮ੍ਰਿਤਸਰੋਂ ਫਸਲ ਇੱਥੋਂ ਜਿਹੜੇ ਬੀਜਣ ਵਾਲੇ ਆ ਉਹ ਵੱਧ ਤੋਂ ਵੱਧ ਕਿੱਥੋਂ ਤੱਕ ਜਾ ਸਕਦੇ ਆ? ਰਈਏ ਤੱਕ, ਜਲੰਧਰ ਤੱਕ ਜਾ ਸਕਦੇ ਆ। ਜਿਹੜੇ ਵੱਡੇ ਹਾਈਵੇ ਆ ਦਿੱਲੀ ਨੂੰ ਗਾਂਹ ਜੰਮੂ ਕਟੜਾ ਗਾਂਹ ਇੱਧਰ ਨੂੰ ਇਹ ਦੂਜੇ ਮੁਲਕਾਂ ਨਾਲ ਯੂਰਪ ਨਾਲ ਜੋੜ ਰਹੇ ਆ, ਉਹ ਸਾਡੇ ਵਾਸਤੇ ਨਹੀਂ, ਉਹ ਅੰਬਾਨੀਆਂ ਅਡਾਨੀਆਂ ਵਾਸਤੇ। ਉਹਨਾਂ ਦੀ ਖਾਤਰ ਉਹ ਮਿਲਦੇ ਆ। ਉਹਨਾਂ ਦੇ ਵਿਆਹਾਂ 'ਚ ਤੁਸੀਂ ਵੇਖ ਸਕਦੇ ਜੇ, ਉਹਨਾਂ ਦੀ ਖਾਤਰ ਉਹ ਲੋਕਾਂ ਨਾਲ ਮਿਲਣੀਆਂ ਕਰਦੇ ਵੇਖ ਸਕਦੇ ਜੇ, ਉਹਨਾਂ ਦੀ ਖਾਤਰ ਕਰਦੇ ਕਿਉਂਕਿ ਉਹਨਾਂ ਹੈਲੀਕਾਪਟਰ ਦੇਣੇ ਆ। ਐਤਕੀ ਉਹਨਾਂ ਨੇ ਜਿਹੜਾ ਥੋੜ੍ਹਾ ਜਿਹਾ ਇਹਨਾਂ ਤੋਂ ਹੱਥ ਕੱਸਿਆ ਵਾ ਤੇ ਫਿਰ ਇਹ ਹੋਰ ਜ਼ਿਆਦਾ ਹੁਣ ਕਰਨਗੇ। ਇਸ ਕਰਕੇ ਸਾਡੀ ਇਹਦੇ ਵਿੱਚ ਇਹ ਆ ਵੀ ਅਸੀਂ ਜਿਹੜਾ ਉਹ ਮਿਲਦੇ ਆ ਉਹਨਾਂ ਦੇ ਪੱਖ 'ਚ ਮਿਲਦੇ, ਸਾਡੇ ਪੱਖ 'ਚ ਨਹੀਂ। ਸਾਡੇ ਪੱਖ 'ਚ ਹੋਣ ਤੇ ਸਾਡੇ ਧਰਨਿਆਂ ਮੁਜ਼ਾਹਰਿਆਂ 'ਚ ਆਉਣ, ਸਾਨੂੰ ਪੁੱਛ ਸਕਦੇ ਆ। ਸਾਡੇ ਕੋਲ ਦੂਜੀਆਂ ਪਾਰਟੀਆਂ ਆਉਂਦੀਆਂ, ਅਸੀਂ ਉਹਨਾਂ ਨੂੰ ਕਿਉਂ ਨਹੀਂ ਕੁਝ ਕਹਿੰਦੇ? ਇਹ ਵੀ ਆ ਸਕਦੇ, ਪਰ ਇਹ ਆਉਂਦੇ ਨਹੀਂ। ਇਸ ਕਰਕੇ ਨਹੀਂ ਆਉਂਦੇ ਕਿ ਕਿਉਂਕਿ ਇਹ ਆ ਜਿਹੜੇ ਲੋਕ ਇਹ ਜਾਗਰੂਕ ਆ, ਇਹ ਉਹਨਾਂ ਨੂੰ ਪੁੱਛਣਗੇ, ਸਵਾਲ ਪੁੱਛਣਗੇ, ਉਹਨਾਂ ਸਵਾਲਾਂ ਦੇ ਜਵਾਬ ਨਹੀਂ ਹੈਗੇ ਤਾਂ ਨਹੀਂ ਸਾਡੇ ਕੋਲ ਆਉਂਦੇ।
ਚਲੋ ਮੰਨਿਆ ਕਿ ਉਹ ਦਿੱਲੀ ਵਾਲੇ ਨਹੀਂ ਸਮਝਦੇ ਸਾਡੀਆਂ ਪਰੇਸ਼ਾਨੀਆਂ, ਪਰ ਜਿਹੜੇ Punjab ਦੇ ਬੀਜੇਪੀ ਵਾਲੇ ਨੇ ਉਹ ਤਾਂ Punjab ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ Punjab ਦਾ ਦਰਦ ਕਿਉਂ ਨਹੀਂ ਨਜ਼ਰ ਆ ਰਿਹਾ?
ਹੁਣ ਆ ਸੰਸਦ ਦੇ ਵਿੱਚ ਰੌਲਾ ਪੈ ਰਿਹਾ ਤੇ ਬਿੱਟੂ ਸਾਹਿਬ ਬੋਲ ਉੱਠੇ ਉੱਥੇ।
ਵੀ ਭਰਾਓ, ਇਹਨਾਂ ਦੀ ਗੱਲ ਮੰਨ ਲਓ, ਮੁੜ ਕੇ ਨਾ ਆਖੋ ਜੇ Punjab 'ਚ ਕੁੱਟ ਪਈ ਤੇ ਮੈਂ ਨਹੀਂ ਜੇ ਜ਼ਿੰਮੇਵਾਰ, ਕਿਉਂਕਿ ਹੁਣ ਇਸ ਵਕਤ ਇਹਨਾਂ ਨੂੰ ਲੀਡਰ ਲਾਇਆ ਨਾ, ਇਹ ਗੱਲ ਆਪਣੇ ਮੂੰਹੋਂ ਸੰਸਦ ਦੇ ਵਿੱਚ ਬੋਲ ਉੱਠੇ ਆ ਵੀ ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਵਾ, ਛੋਟੇ ਦੁਕਾਨਦਾਰਾਂ ਦੀ, ਇਹ ਮੰਨ ਲਓ, ਜੇ ਤੁਹਾਨੂੰ ਪਿੰਡਾਂ 'ਚ ਕੁੱਟ ਪਈ ਤੇ ਮੈਂ ਜ਼ਿੰਮੇਵਾਰ ਨਹੀਂ। ਇਹ ਬੋਲ ਉੱਠੇ, ਹੁਣ ਇਹਤੋਂ ਵੱਧ ਉਹ ਕੀ ਕਰਨ? ਕਿਉਂਕਿ ਉਹਨਾਂ ਆਪਣੀ ਕੁਰਸੀ ਵੀ ਬਚਾਉਣੀ ਆ, ਆਪਣੀ ਉਹਨਾਂ ਰਾਜ ਸੱਤਾ ਵੀ ਭੋਗਣੀ, ਇਸ ਕਰਕੇ ਖੁੱਲ੍ਹ ਕੇ ਨਹੀਂ ਬੋਲਦੇ, ਪਰ ਅੰਦਰ ਖਾਤੇ ਬੋਲਦੇ ਜ਼ਰੂਰ ਆ ਉਹ।
ਅੱਜ ਦਾ ਜਿਹੜਾ ਮਾਰਚ ਹੈ ਕਿੱਥੋਂ ਸ਼ੁਰੂ ਹੋ ਰਿਹਾ ਤੇ ਕਿੱਥੇ ਜਾ ਕੇ ਸਮਾਪਤੀ ਹੋਣੀ ਹੈ?
ਇਹ ਅਸੀਂ ਜਿਹੜਾ ਮਾਰਚ ਵਾ ਜੀ ਪਿੰਡ ਨੰਗਲੀ ਤੋਂ ਸ਼ੁਰੂ ਕਰਕੇ ਤੇ ਅਸੀਂ ਗਾਂਹ ਨੂੰ ਸ਼ਹਿਰ ਵੱਲ ਨੂੰ ਰਤਨ ਸਿੰਘ ਚੌਂਕ, ਫਿਰ ਕਸਟਮ ਚੌਂਕ, ਫਿਰ ਰਿਆਲਟੋ ਚੌਂਕ ਤੋਂ ਹੋ ਕੇ ਤੇ ਫਿਰ ਅਸੀਂ ਜਿਹੜਾ ਇਹ ਹੈਗਾ ਵਾ ਆਪਣਾ ਕਚਹਿਰੀਆਂ ਡੀਸੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਇਹ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਤੇ ਉੱਥੇ ਬੀਜੇਪੀ ਸਰਕਾਰ ਦਾ ਪਿੱਟ ਸਿਆਪਾ ਕਰਕੇ ਵਾਪਸ ਮੁੜਾਂਗੇ ਜੀ।
ਮੈਨੂੰ ਦੱਸੋ, ਜੇ ਨਹੀਂ ਤੁਹਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਤਾਂ ਫਿਰ ਦਿੱਲੀ ਦੇ ਬਾਰਡਰਾਂ ਤੇ ਜਾਣ ਦੀ ਜ਼ਰੂਰਤ ਪਈ ਤਾਂ ਕਿਸਾਨ ਯੂਨੀਅਨ ਤਿਆਰ ਨੇ ਜਾਣ ਵਾਸਤੇ?
ਅਸੀਂ ਬੈਠੇ ਆ ਜੀ ਉੱਥੇ, ਅਸੀਂ ਲਗਾਤਾਰ ਬੈਠੇ ਆ, ਜਿੰਨੀ ਤਿਆਰੀ ਹੈ ਦੁਬਾਰਾ ਰਿਹਰਸਲ ਕਰਕੇ ਹੁਣ ਇਹਨਾਂ ਨੇ ਝੋਨੇ ਆਪਣੇ ਲਾ ਲਏ ਆ, ਟਰੈਕਟਰ ਧੋ ਲਏ ਆ, ਟਰੈਕਟਰ ਧੋ ਕੇ ਉਹਨੂੰ ਜਾਣ ਦੀ ਤਿਆਰੀ ਆ। ਇਹ ਜਿਸ ਤਰ੍ਹਾਂ ਕਹਿ ਲਓ ਇਹ ਰਿਹਰਸਲ ਕਰਨ ਦਾ ਮਕਸਦ ਇਹੋ ਹੀ ਆ ਵੀ ਕਿਤੇ ਐ ਨਾ ਸਮਝੇ ਵੀ ਅਸੀਂ Punjab ਚਲ ਗਏ, ਸਾਨੂੰ ਚੇਤਾ ਭੁੱਲ ਗਿਆ। ਸਾਡੀ ਫੁੱਲ ਤਿਆਰੀ ਆ ਤੇ ਅਸੀਂ ਦੁਬਾਰਾ ਖਨੌਰੀ ਤੇ ਸ਼ੰਭੂ ਨੂੰ ਵੱਡੇ ਮੋਰਚਿਆਂ ਦੇ ਵਿੱਚ ਪਹੁੰਚਾਂਗੇ ਜੀ।
ਅੱਜ ਵੀ ਮੈਂ ਦੇਖ ਰਿਹਾ ਵੱਡੀ ਤਾਦਾਦ ਦੇ ਵਿੱਚ ਕਿਸਾਨ ਵੀਰਾਂ ਨੇ ਟਰੈਕਟਰ ਜਿਹੜੇ ਨੇ ਆਪਣੇ ਇੱਧਰ ਨੂੰ ਲਾਤੇ ਨੇ, ਪੂਰਾ ਮਾਰਚ ਤਿਆਰ ਹੈ, ਪੈਲੀਆਂ ਤੋਂ ਬਾਹਰ ਲੈਂਦੇ ਨੇ ਟਰੈਕਟਰ ਤੇ ਪੂਰਾ ਮਾਰਚ ਪੂਰੀ ਤਰ੍ਹਾਂ ਤਿਆਰ ਹੈ। ਕਿਵੇਂ ਦੇਖਦੇ ਹੋ ਕਿੰਨੇ ਕੁ ਟਰੈਕਟਰਾਂ ਦਾ ਅੱਜ ਰੋਸ ਮਾਰਚ ਹੋਇਆ?
ਬਹੁਤ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਆ ਰਹੇ ਆ ਜੀ, ਬੜਾ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ, ਕਿਉਂਕਿ ਸਾਡੇ ਉੱਤੇ ਨਾ ਇੱਕ ਜਿਹੜੀ ਸਾਡੇ ਪੁਰਖਿਆਂ ਦੀ ਗੱਲ ਸੀ ਕਿ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਜਦੋਂ ਜਦੋਂ ਸਾਨੂੰ ਕੋਈ ਨੱਪਣ ਦੀ ਕੋਸ਼ਿਸ਼ ਕਰਦਾ ਨਾ, ਅਸੀਂ ਉਹਨਾਂ ਉੱਡਾ ਹੀ ਸਖਤੀ ਦੇ ਨਾਲ ਮੁਕਾਬਲਾ ਕੀਤਾ। ਤੇ ਮੋਦੀ ਸਾਹਿਬ ਨੂੰ ਲੰਗੜਿਆਂ ਕਰਕੇ ਨਾ ਸਾਡੇ ਲੋਕਾਂ ਤੋਂ ਉਤਸ਼ਾਹ ਵਾ ਵੀ ਇਹਨੂੰ ਸੁੱਟ ਵੀ ਸਕਦੇ ਆ, ਉਹਨੂੰ ਸੁੱਟਣ ਦੀ ਖਾਤਰ ਇਹ ਵੱਡੀ ਪੱਧਰ ਤੇ ਲੋਕ ਖੁਸ਼ ਵਾ, ਇਹ ਤਿਆਰੀਆਂ ਕਰ ਰਹੇ ਸ਼ੰਭੂ ਤੇ ਤੇ ਖਨੌਰੀ ਤੇ ਵੱਡੀ ਪੱਧਰ ਤੇ ਪਹੁੰਚਣਗੇ ਜੀ। ਤੇ ਜਿਹੜਾ ਬੀਜੇਪੀ ਨੂੰ ਉਹਦੀ ਉਹ ਸਾਨੂੰ ਔਕਾਤ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਨਾ, ਉਹਨੂੰ ਉਹਦੀ ਔਕਾਤ ਲੋਕ ਵਿਖਾਉਣਗੇ ਜੀ।
ਪਰ ਜ਼ਿਆਦਾ ਨਹੀਂ ਸੀ ਕਿ ਇਸ ਵਾਰ ਦੁਬਾਰਾ ਜਦੋਂ ਪ੍ਰਧਾਨ ਮੰਤਰੀ ਦੇਸ਼ ਦੇ ਬਣੇ ਨੇ ਨਰਿੰਦਰ ਮੋਦੀ ਦੇ, ਇਸ ਤਰ੍ਹਾਂ ਦਾ ਅਹਿਸਾਸ ਹੋ ਰਿਹਾ ਸੀ ਕਿ ਉਹ ਕਿਸਾਨਾਂ ਨੂੰ ਪੂਰਾ ਸਾਥ ਦੇਣਗੇ, ਕਿਸਾਨਾਂ ਦੀਆਂ ਮੰਗਾਂ ਮੰਨਣਗੇ?
ਦੇਣਗੇ, ਪਰ ਜਦੋਂ 2 ਸਾਲ 2.5 ਲੰਘਣਗੇ ਫਿਰ ਦੇਣਗੇ, ਚੇਤਾ ਆਊਗਾ। ਕੁਰਸੀ ਬੜੀ ਪਿਆਰੀ ਹੁੰਦੀ ਹੈ ਨਾ, ਕੁਰਸੀ ਨਹੀਂ ਛੱਡਦੇ ਇਹ ਤੇ ਬੁੱਢੇ ਹੋ ਜਾਣ, ਇਹਨਾਂ ਨੂੰ ਚਾਰ ਚਾਰ ਜਾਣੇ ਚੁੱਕ ਕੇ ਉਠਾਉਣ ਤਾਂ ਵੀ ਕੁਰਸੀ ਨਹੀਂ ਛੱਡਦੇ। ਫਿਰ ਇਹਨਾਂ ਨੂੰ ਕਿਸਾਨ ਚੇਤੇ ਆਉਣਗੇ, ਆਉਣਗੇ, ਮੁੜਨਗੇ, ਮੱਛੀ ਪੱਥਰ ਚੱਟ ਕੇ ਮੁੜੂਗੀ। ਪਰ ਅਸੀਂ ਆਹੁੰਦੇ ਹਾਂ ਵੀ ਜਦੋਂ ਵੀ ਆਉਣ, ਆਉਣ ਜ਼ਰੂਰ, ਲੋਕਾਂ ਦਾ ਭਲਾ ਹੋਣਾ ਚਾਹੀਦਾ। ਅੱਜ ਦੇ ਮਜ਼ਦੂਰ ਦਾ ਹਾਲ ਚੌਂਕਾਂ ਦੇ ਚੌਂਕ ਭਰਿਆ, ਬੇਰੁਜ਼ਗਾਰ ਹੋ ਗਏ ਆ ਲੋਕ। ਅੱਜ ਕਿਸਾਨਾਂ ਦੇ ਹਾਲ ਇਹਨਾਂ ਸਿਰੋਂ ਕਰਜ਼ੇ ਨਹੀਂ ਲੱਥਦੇ, ਆਪਣੀਆਂ ਜ਼ਮੀਨਾਂ ਵੇਚ ਕੇ ਪੁੱਤ ਬਾਹਰ ਨੂੰ ਤੋਰਤੇ ਇਹਨਾਂ। ਅੱਜ ਵਪਾਰੀਆਂ ਛੋਟਿਆਂ ਦਾ ਇਹ ਹਾਲ ਆ ਵੀ ਉਹਨਾਂ ਦੇ ਲਗਾਤਾਰ ਕੁਰਕੀਆਂ ਹੋ ਰਹੀਆਂ ਦੁਕਾਨਾਂ ਦੀਆਂ, ਕੋਠੀਆਂ ਦੀਆਂ, ਕੋਈ ਬਾਤ ਪੁੱਛਣ ਵਾਲਾ ਨਹੀਂ ਆ। ਐਸੇ ਕਾਨੂੰਨ ਨਹੀਂ ਚਾਹੀਦੇ, ਨਾ ਇਹੋ ਜਿਹੀ ਆਜ਼ਾਦੀ ਚਾਹੀਦੀ ਸੀ। ਸਾਨੂੰ ਆਜ਼ਾਦੀ ਚਾਹੀਦੀ ਜਿੱਥੇ ਸੁੱਖ ਦੀ ਰੋਟੀ ਖਾ ਸਕਦੇ, ਅਸੀਂ ਆਪਣੀ ਧਾਰਮਿਕ ਗੱਲ ਕਰ ਸਕਦੇ, ਅਸੀਂ ਆਪਣੀ ਜਿਹੜੀ ਆ ਲੋਕਾਂ ਦੇ ਜਿਹੜਾ ਇੱਕ ਦੂਜੇ ਨਾਲ ਦੁੱਖ ਸੁੱਖ ਉਹ ਕਰ ਸਕਦੇ, ਐਸੀ ਆਜ਼ਾਦੀ ਮੰਗਦੇ ਸਾਂ, ਨਾ ਕਿ ਇਹ ਵੀ ਰੋਜ਼ ਮੁਸ਼ਕਲਾਂ ਵਾਲੀ ਆਜ਼ਾਦੀ ਨਹੀਂ ਮੰਗਦੇ ਕੋਈ।
ਜ਼ਿਆਦਾ ਆਜ਼ਾਦੀ ਮਿਲੀ ਨਹੀਂ ਅਜੇ।
ਨਹੀਂ ਮਿਲੀ ਆਜ਼ਾਦੀ ਜੀ, ਅੱਜ ਵੀ ਲੋਕ ਗੁਲਾਮ ਆ, ਲੋਕ ਅੱਜ ਵੀ ਵਿਚਾਰੇ ਆਪਣੇ ਦੁੱਖ ਸੁੱਖ ਰੋਂਦੇ ਫਿਰਦੇ ਆ।
ਤਾਂ ਜ਼ਰੂਰ ਜੀ, ਇਹ ਕਿਸਾਨ ਵੀਰ ਨੇ ਜਿਹੜਾ ਜੀ ਅੱਜ ਫਿਰ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤਸਰ ਦੀਆਂ ਸੜਕਾਂ ਦੇ ਉੱਪਰ ਟਰੈਕਟਰ ਮਾਰਚ ਕਰਨ ਲਈ ਤਿਆਰ ਨੇ। ਤਾਂ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਕਾਨੂੰਨ ਦੀਆਂ ਕਾਪੀਆਂ ਵੀ ਸਾੜੀਆਂ ਜਾਣੀਆਂ ਨੇ, ਪਰ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੇ ਫਿਰ ਇੱਕ ਵਾਰ ਜਿਹੜਾ ਰੁਖ ਕੀਤਾ ਹੈ ਕਿ ਦਿੱਲੀ ਸਰਕਾਰ ਜਿਹੜੀ ਮੋਦੀ ਸਰਕਾਰ ਹੈ ਉਹਨਾਂ ਨੂੰ ਜ਼ਰੂਰ ਲੈ ਕੇ ਜਾਣਗੇ।
ਭਾਰਤੀ ਕਿਸਾਨ ਏਕਤਾ।
ਭਾਈ, ਕਿਵੇਂ ਦੇਖਦੇ ਹੋ, ਅੱਜ ਆਜ਼ਾਦੀ ਦਿਹਾੜਾ ਮਨਾ ਰਿਹਾ ਪੂਰਾ ਭਾਰਤ, ਪਰ ਕਿਸਾਨ ਫਿਰ ਅੱਜ ਰੋਡ ਦੇ ਉੱਪਰ ਨੇ, ਟਰੈਕਟਰ ਮਾਰਚ ਕਰ ਰਹੇ।
ਮੈਂ ਡਾਕਟਰ ਗੁਰਮੇਲ ਸਿੰਘ ਨੰਗਲੀ, ਜ਼ਿਲ੍ਹਾ ਸਕੱਤਰ ਸਿੱਧੂਪੁਰ ਤੋਂ। ਇਹ ਇਸ ਤਰ੍ਹਾਂ ਕਿ ਅੱਜ ਇੱਕ ਟਰੈਕਟਰ ਮਾਰਚ ਨਹੀਂ ਆ, ਇੱਕ ਲੋਕਾਂ ਨੂੰ ਜਗਾਉਣ ਵਾਸਤੇ ਵੀ ਇੱਕ ਰੋਡ ਸ਼ੋਅ ਕਰਿਆ ਜਾ ਰਿਹਾ। ਇੱਕ ਸੁਪਰੀਮ ਕੋਰਟ ਦਾ ਪਿੱਛੇ ਫੈਸਲਾ ਆਇਆ ਸੀ ਕਿ ਸਿਰਫ 400 ਕਿਸਾਨ ਜਿਹੜਾ ਇਸ ਟਾਈਮ ਬਾਰਡਰਾਂ ਤੇ ਬੈਠਾ। ਉਹ ਆਪਾਂ ਦਿਖਾ ਰਹੇ ਹਾਂ ਕਿ ਸਿਰਫ 400 ਕਿਸਾਨ ਬਾਰਡਰਾਂ ਤੇ ਨਹੀਂ ਬੈਠਾ, ਕਿਸਾਨ ਸਾਰੇ ਜਿਹੜੇ ਆ ਬਿਲਕੁਲ ਤਿਆਰ ਆ, ਰੈਡੀ ਆ। ਵੇਖੋ, ਟਰੈਕਟਰ ਵਿਹਲੇ ਆ, ਕਿਸਾਨ ਵਿਹਲੇ ਆ। ਅਗਲੇ ਹਫ਼ਤੇ ਤੋਂ ਪੂਰੀ ਤਿਆਰੀ ਤਰ੍ਹਾਂ ਉਸੇ ਤਰ੍ਹਾਂ ਬਾਰਡਰ ਫੇਰ ਭਰੇ ਜਾਣਗੇ। ਪੂਰੀ ਜਿੰਨੇ ਜ਼ੋਰ ਦੇ ਨਾਲ ਪਹਿਲੇ ਦਿਨ ਗਏ ਸੀ ਨਾ ਕਿਸਾਨ, ਉਸੇ ਜ਼ੋਰ ਦੇ ਵੇਖੋ ਸਭ ਫ੍ਰੀ ਹੋ ਗਿਆ। ਝੋਨੇ ਲੱਗਣੇ ਸੀ, ਲੱਗ ਗਏ ਆ, ਕਿਸਾਨ ਫ੍ਰੀ ਆ, ਟਰੈਕਟਰ ਫ੍ਰੀ ਆ। ਇੱਕ ਜਾਗਰੂਕ ਰੈਲੀ ਕਰ ਰਹੇ ਆਪਾਂ ਅੱਜ ਕਿ ਜਾਗਰੂਕ ਲੋਕ, ਕਿਉਂਕਿ ਜਿਹੜੇ ਨਵੇਂ ਕਾਨੂੰਨ ਆਏ ਲੋਕਾਂ ਨੂੰ ਨਹੀਂ ਪਤਾ ਲੱਗਦਾ ਬਾਰੇ। ਇਹ ਰੈਲੀ ਦੇ ਵਿੱਚ ਆਪਾਂ ਦੱਸਾਂਗੇ, ਸਪੀਕਰਾਂ ਵਿੱਚ ਲਾ ਕੇ ਲਾਊਡ ਸਪੀਕਰ ਲਾਏ ਆ ਕਿ ਨਵੇਂ ਕਾਨੂੰਨ ਕਿਉਂ ਆਏ ਆ, ਕਿਸ ਤਰ੍ਹਾਂ ਆਏ, ਕੌਣ ਲਏ ਤੇ ਕੀ ਮਤਲਬ ਇਹਨਾਂ ਦਾ। ਕਿਉਂਕਿ ਜਿਹੜੇ ਸਾਡੇ ਪਿੰਡਾਂ ਦੇ ਲੋਕ ਹੁੰਦੇ ਆ ਨਾ, ਜਿੰਨਾ ਚਿਰ ਉਹਨਾਂ ਨੂੰ ਸਮਝ ਨਹੀਂ ਪੈਂਦੀ ਨਹੀਂ ਪੈਂਦੀ, ਪਰ ਜਦੋਂ ਉਹਨਾਂ ਨੂੰ ਸਮਝ ਪੈ ਜਾਂਦੀ ਆ ਫਿਰ ਉਹ ਗੱਲ ਦੇ ਪੱਕੇ ਹੋ ਜਾਂਦੇ ਆ ਕਿ ਵਾਕਈ ਇਹ ਕਾਨੂੰਨ ਸਾਡੇ ਜਿਹੜੇ ਆ ਖਤਰਨਾਕ ਆ, ਸਾਡੇ ਲਈ ਘਾਤਕ ਆ। MSP ਬਾਰੇ ਨਹੀਂ ਪਤਾ ਲੋਕਾਂ ਨੂੰ, ਨਹੀਂ ਪਤਾ, ਹੁਣ ਪਤਾ ਲੱਗ ਗਿਆ। ਦੇਖੋ ਕਿੰਨਾ ਕਿਸਾਨ, ਲੱਖਾਂ ਕਿਸਾਨ ਜਿਹੜੇ ਆ ਆਪਣੇ ਰੋਡਾਂ ਤੇ ਆ ਗਏ ਆ। ਜਦੋਂ ਇਹਨੂੰ ਕਿਸਾਨ ਨੂੰ, ਕਿਉਂਕਿ ਕਿਸਾਨ ਇੱਕ ਹੈਗਾ ਕੋਈ ਏਡਾ ਪੜ੍ਹਿਆ ਲਿਖਿਆ ਨਹੀਂ ਅਸੀਂ ਮੰਨਦੇ, ਜਦੋਂ ਇੱਕ ਅਨਪੜ੍ਹ ਬੰਦੇ ਨੂੰ ਕਿਸੇ ਚੀਜ਼ ਦੀ ਪੱਕਾ ਨਿਰਤਾ ਹੋ ਜਾਂਦੀ ਕਿ ਵਾਕਈ ਨੁਕਸਾਨਦੇਹ ਆ, ਫਿਰ ਉਹਨੂੰ ਕੋਈ ਚੀਜ਼ ਨਹੀਂ ਮੋੜ ਸਕਦੀ, ਫਿਰ ਉਹ ਆਰ ਪਾਰ ਦੀ ਜੰਗ ਲੱਗਣ ਨੂੰ ਤਿਆਰ ਆ। ਇਹ ਸਾਡੀ ਆਰ ਪਾਰ ਦੀ ਜੰਗ ਜਿਹੜੀ ਚੱਲ ਰਹੀ ਆ।
ਪਰ MSP ਤੇ ਸਹਿਮਤੀ ਵੀ ਬਣੀ ਸੀ, ਥੋੜੀਆਂ MSP ਦੀਆਂ ਜਿਹੜੀਆਂ ਕੀਮਤਾਂ ਮੰਨੀਆਂ ਵੀ ਗਈਆਂ ਸੀ।
ਨਹੀਂ, ਮੰਨੀਆਂ ਨਹੀਂ ਸੀ। ਵੇਖੋ, ਇੱਕ ਜ਼ਬਾਨੀ ਗੱਲ ਕਹਿ ਦਿੰਦਾ ਵੀ ਮੈਂ ਫਲਾਣਾ ਕੰਮ ਕਰ ਦਿੰਦਾ ਵਾਂ, ਤੁਸੀਂ ਮੈਨੂੰ ਕੋਲ ਲਿਖ ਕੇ ਦੇ, ਮੈਂ ਨਾ ਨਹੀਂ ਲਿਖ ਕੇ ਦਿੰਦਾ, ਉਹਨੂੰ ਤੁਸੀਂ ਮੰਨ ਨਹੀਂ ਸਕਦੇ। ਹੋ ਗਈ ਗੱਲ। ਜਿੰਨਾ ਰਿਟਰਨ ਨਹੀਂ ਮਿਲਦਾ, ਲਿਖਤ ਨਹੀਂ ਮਿਲਦਾ ਸਾਰੀਆਂ ਸ਼ਰਤਾਂ ਸਾਡੀਆਂ, ਓਨਾ ਚਿਰ ਕੋਈ ਉਹਨੂੰ ਮੰਨਣਾ ਨਹੀਂ ਜਾ ਸਕਦਾ। ਵੇਖੋ, ਮੁੱਕਰ ਗਏ। ਅਸੀਂ ਕੋਈ ਨਵੀਂ ਮੰਗ ਲੈ ਕੇ ਨਹੀਂ ਗਏ ਦਿੱਲੀ, ਜਿਹੜੀਆਂ ਮੰਗਾਂ ਉਹ ਮੰਨੇ ਸੀ ਮੋਦੀ ਸਾਹਿਬ, ਅਸੀਂ ਤਾਂ ਉਹ ਗਏ ਆ ਵੀ ਦੇ ਦਿਓ ਸਾਨੂੰ। ਤੁਸੀਂ ਉਦੋਂ ਲਿਖਤੀ ਨਹੀਂ ਦਿੱਤੀਆਂ, ਲਿਖਤੀ ਦਿਓ। ਇਹ ਤਾਂ ਕੋਈ ਨਵੀਂ ਗੱਲ, ਸਾਡੀ ਕੋਈ ਨਵੀਂ ਡਿਮਾਂਡ ਨਹੀਂ ਆ, ਨਵੀਂ ਮੰਗ ਨਹੀਂ ਆ, ਪੁਰਾਣੀਆਂ ਮੰਗਣ ਗਏ ਆ, ਉਹ ਪੁਰਾਣੇ ਤੋਂ ਮੁੱਕਰ ਗਏ ਆ। ਕੋਈ ਸਾਡੀ ਨਵੀਂ ਡਿਮਾਂਡ ਤਾਂ ਹੈ ਨਹੀਂ। ਜੋ ਉਹਨਾਂ ਕਿਹਾ ਸੀ, ਅਸੀਂ ਕਿਹਾ ਠੀਕ ਆ, ਉਹ ਮੋਹਰ ਲਾ ਦਿਓ ਉੱਤੇ, ਨਹੀਂ ਲਾ ਰਹੇ। ਇਸ ਕਰਕੇ ਜਿਹੜਾ ਵਾ ਜਿੰਨਾ ਚਿਰ ਵੇਖੋ, ਜੇ ਮੋਦੀ ਦੀ ਕੁਰਸੀ ਦੀ ਇੱਕ ਲੱਤ ਟੁੱਟੀ ਐਰਕਾਂ ਤਿੰਨ ਰਹਿ ਗਈਆਂ, ਹੋ ਸਕਦਾ ਆਉਂਦੀ ਵਾਰ ਦੂਜੀ ਵੀ ਤੋੜਦੀ ਆਪਾਂ। ਇਹ ਲੋਕਾਂ ਦਾ, ਕਿਸਾਨਾਂ ਦਾ ਜਿਹੜਾ ਆਪਣੇ ਖੁਦ ਜ਼ਬਾਨੀ ਐਰਕਾਂ ਭਾਜਪਾ ਦੇ ਮਿਨਿਸਟਰ ਜਿਹੜੇ ਬਣੇ ਉਹ ਕਹਿ ਚੁੱਕੇ, ਮੰਨ ਗਏ ਇਸ ਗੱਲ ਨੂੰ ਕਿ ਸਾਨੂੰ ਕਿਸਾਨਾਂ ਨੇ ਤੇ ਲੋਕਾਂ ਨੇ ਮਾਰਿਆ, ਮਜ਼ਦੂਰਾਂ ਕਿਸਾਨਾਂ ਨੇ ਮਾਰਿਆ। ਇਹ ਗੱਲ ਉਹਨਾਂ ਮੰਨਦੇ ਆ। ਜੇ ਉਹ ਮੰਨਦੇ ਆ ਤੇ ਐਰਕਾਂ ਜਿਹੜੇ ਰਵਨੀਤ ਬਿੱਟੂ ਨੇ ਕਿਹਾ ਵਾ ਵੀ ਇਹਨਾਂ ਦੀ ਮੰਨ ਲਓ, ਜਿਹੜੇ ਇੱਥੇ ਮੌਜੂਦਾ ਉਹਨਾਂ ਦੇ MP ਬਣੇ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ, ਉਹ Punjab 'ਚ ਰਹਿ ਰਹੇ, ਉਹਨਾਂ ਨੂੰ ਪਤਾ Punjab ਦੇ ਹਾਲਾਤ ਕਿਤੇ, ਆਉਣ ਵਾਲੇ ਸਮੇਂ 'ਚ ਕੀ ਆ। ਉਹ ਅਲਰਟ ਕਰ ਰਹੇ ਨੇ ਮੋਦੀ ਨੂੰ ਅਜੇ ਵੀ ਕਿ ਅਜੇ ਵੀ ਮੰਨ ਜਾ। ਇਸ ਇੱਕ ਈਗੋ ਆ, ਗੱਲ ਕੋਈ ਵੱਡੀ ਨਹੀਂ ਆ, ਈਗੋ ਆ ਮੋਦੀ ਦੀ ਕਿ ਮੈਂ ਪਿਛਲੀ ਵਾਰੀ ਮਾਫੀ ਮੰਗੀ ਸੀ ਤੇ ਐਰਕਾਂ ਮੈਂ ਨਹੀਂ ਮੰਨਦਾ। ਪਰ ਉਹ ਮੰਨਣਾ ਪਊ। ਜਿੰਨਾ ਚਿਰ, ਜਿਸ ਤਰ੍ਹਾਂ ਮੋਦੀ ਸਾਹਿਬ ਨੇ ਅੱਗੇ ਕਿਹਾ ਸੀ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਜਿੰਨਾ ਚਿਰ ਤੱਕ ਉਹ ਗਲਤੀ ਦੁਬਾਰਾ ਨਹੀਂ ਮੰਨਦੇ, ਓਨਾ ਚਿਰ ਤੱਕ ਬਾਰਡਰਾਂ ਦੇ ਕਿਸਾਨ ਇਸ ਤਰ੍ਹਾਂ ਹੀ ਡਟੇ ਰਹਿਣਗੇ।
ਤਾਂ ਜ਼ਰੂਰ ਜੀ, ਅੱਜ ਵੀ ਵੱਡਾ ਟਰੈਕਟਰ ਮਾਰਚ ਹੈ ਜਿਹੜਾ ਕੀਤਾ ਜਾ ਰਿਹਾ ਹੈ ਮੋਦੀ ਸਰਕਾਰ ਦੀਆਂ ਜਿਹੜੀਆਂ ਮੰਗਾਂ ਨੇ ਮਨਾਉਣ ਵਾਸਤੇ, ਜਿਹੜੇ MSP ਦੇ ਕਾਨੂੰਨ ਨੇ ਜਾਂ ਹੋਰ ਕਿਸ ਤਰ੍ਹਾਂ ਦੇ ਕਾਨੂੰਨ ਨੇ ਜਿਹੜੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਕਿਸਾਨ ਯੂਨੀਅਨ ਜਿਹੜੇ ਆ ਉਹਨਾਂ ਵੱਲੋਂ ਵੱਡਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਤੇ ਜਿਹੜੇ ਕਾਲੇ ਕਾਨੂੰਨ ਬਣਾਏ ਨੇ ਉਹਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਂਦੀਆਂ। ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ ਮੰਨੀਆਂ ਜਾਂਦੀਆਂ, ਪਰ ਇਸ ਵੇਲੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਵੱਡੀ ਤਾਦਾਦ ਵਿੱਚ ਟਰੈਕਟਰਾਂ ਦੁਆਰਾ ਕਿਸਾਨਾਂ ਨੇ ਰੋਸ ਮਾਰਚ ਕੀਤਾ ਹੈ।